ਤਰਨਤਾਰਨ ਦੀਆਂ ਜਿਮਨੀ ਚੋਣਾਂ ਨੇ ਪੰਜਾਬ ਦਾ ਸਿਆਸੀ ਅਖਾੜਾ ਭਖਾ ਦਿੱਤਾ ਹੈ ਤੇ ਉੱਥੇ ਹੀ ਬੀਬੀ ਸੁਖਵਿੰਦਰ ਕੌਰ ਦੇ ਹੱਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਦੇ ਕਹਿਣਾ ਹੈ ਕਿ ਇਸ ਵਾਰ ਅਕਾਲੀ ਦਲ ਦੀ ਸਰਕਾਰ ਲਿਆਓ ਤੇ ਉੱਥੇ ਹੀ ਪੰਜਾਬ ਦੇ ਵਿੱਚ ਜਲਦ ਹੀ ਜਿਹੜਾ ਕਿ ਅਕਾਲੀ ਦਲ ਦਾ ਝੰਡਾ ਗੱਡਾਂਗੇ। ਤੇ ਜਿਸ ਤੋਂ ਬਾਅਦ ਉਹ ਦੂਜੇ ਪਾਸੇ ਸਰਕਾਰ ਨੂੰ ਲਲਕਾਰਿਆ ਜਾ ਰਿਹਾ, ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਅੱਜ ਹੜ੍ਹਾਂ ਦੇ ਸੰਕਟ ਦੇ ਵਿੱਚ ਪੰਜਾਬ ਝੂਲ ਰਿਹਾ ਹੈ ਤੇ ਦੂਜੇ ਪਾਸੇ ਲਗਾਤਾਰ ਸਰਕਾਰ ਹੈ ਜਿਹੜੀ ਕਿ ਸੁੱਤੀ ਪਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਪੰਜਾਬ ਦੀ ਸਾਰ ਨਹੀਂ ਲਿੱਤੀ ਜਾ ਰਹੀ। ਤੇ ਜਿਸ ਦੇ ਦੌਰਾਨ ਪ੍ਰਧਾਨ ਦੇ ਵੱਲੋਂ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾ ਉਹਦਾ ਪਿਛੋਕੜ ਕੀ ਹੈ, ਕਿਸ ਵਾਸਤੇ ਹੋਊਗਾ, ਕੀ ਆਪਣਾ ਫਾਇਦਾ ਹੈ ਕਿ ਨਹੀਂ ਹੈ। ਫਿਰ ਉਹ ਬੰਦਾ ਵਰਤ ਕੇ ਖਿਸਕ ਜਾਂਦਾ ਤੇ ਆਪਣੇ ਪੰਜ ਸਾਲ ਖਰਾਬ ਕਰ ਦਿੰਦਾ। ਆਪਾਂ ਕਿਤੇ ਸੋਚਿਆ ਕਿ ਅਕਾਲੀ ਦਲ ਕਿਉਂ ਪੈਦਾ ਹੋਇਆ? ਅਕਾਲੀ ਦਲ ਨੂੰ ਪੈਦਾ ਕਰਨ ਵਾਲੇ ਤੁਹਾਡੇ ਬਜ਼ੁਰਗ ਹੈ। ਅਕਾਲੀ ਦਲ ਨੂੰ ਬਣਾਇਆ ਸੀ ਗੁਰੂ ਘਰ ਦੀ ਰੱਖਿਆ ਵਾਸਤੇ, ਖਾਲਸਾ ਪੰਥ ਦੀ ਰੱਖਿਆ ਵਾਸਤੇ, ਪੰਜਾਬ ਦੇ ਗਰੀਬ ਕਿਸਾਨ ਦੀ ਰੱਖਿਆ ਵਾਸਤੇ। ਅੱਜ ਜੋ ਕੁਝ ਵੀ ਕਿਸਾਨ ਭਰਾ ਕੁਝ ਵੀ ਅੱਜ ਸਹੂਲਤ ਹੈ, ਉਹ ਅਕਾਲੀ ਦਲ ਦੀ ਦੇਣ ਹੈ। ਇੱਕ ਵੀ ਚੀਜ਼ ਸਹੂਲਤ ਕਿਸੇ ਹੋਰ ਨੇ ਨਹੀਂ ਦਿੱਤੀ। ਆ ਜਿੰਨੀਆਂ ਵੀ ਬੰਮੀਆਂ ਤੁਹਾਡੀਆਂ, ਆ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ ਹੈ, ਉਹਦੇ ਚ ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ ਹੈ, ਆ ਟਰੈਕਟਰਾਂ ਦਾ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ, ਮਾਮਲਾ ਮਾਫ ਕਰਨ ਵਾਲਾ ਅਕਾਲੀ ਦਲ ਹੈ, ਪਿੰਡਾਂ 'ਚ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਐਮਐਸਪੀ ਪਹਿਲੇ ਜਿਹੜੇ ਨਵੇਂ ਮੁੰਡਿਆਂ ਨੂੰ ਤਾਂ ਪਤਾ ਨਹੀਂ, ਪੁਰਾਣੇ ਜਿਹੜੇ ਸੱਠ ਸਾਲ ਪਹਿਲੇ ਆਪਣੇ ਇੱਥੇ ਪੰਜਾਬ 'ਚ ਐਮਐਸਪੀ ਨਹੀਂ ਹੁੰਦੀ ਸੀ। ਜਿਵੇਂ ਅੱਜ ਯੂਪੀ ਬਿਹਾਰ ਚਲੇ ਜਾਓ, ਜੇ ਤੁਸੀਂ ਕਣਕ ਜਾਂ ਝੋਨਾ ਵੇਚਣਾ ਨਾ, ਸ਼ੈਲਰਾਂ ਕੋਲੇ, ਦੂਜੀ ਏਜੰਸੀਆਂ ਕੋਲੇ ਇੱਕ ਇੱਕ ਕੋਲ ਕੇ ਆਪਾਂ ਸੈਂਪਲ ਲੈ ਕੇ ਜਾਣਾ ਪੈਂਦਾ। ਐ ਮੰਡੀਆਂ ਨਹੀਂ ਉੱਥੇ। ਅਕਾਲੀ ਦਲ ਨੇ ਮੋਰਚੇ ਲਾ ਕੇ ਸਾਰਾ ਕਰਾਇਆ। ਆ ਜਿੰਨੇ ਵੀ ਤੁਹਾਡੇ ਖਾਲੇ ਹੈ, ਕੱਸੀਆਂ ਕੱਢੀਆਂ, ਅਕਾਲੀ ਦਲ ਦੇ ਦੇਣ ਹੈ। ਆ ਜਿੰਨੇ ਡੈਮ ਹੈ, ਤੀਨ ਡੈਮ ਤੋਂ ਲੈ ਕੇ ਭਾਖੜਾ ਡੈਮ ਪਹਿਲੇ ਬਣਾਇਆ, ਉਹਦੇ ਬਗੈਰ ਸਾਰੇ ਡੈਮ ਆਪਾਂ ਬਣਾਏ ਹੈ। ਸਾਰੇ ਥਰਮਲ ਪਲਾਂਟ ਬਿਜਲੀ ਦੇਣ ਵਾਲੇ ਆਪਾਂ ਬਣਾਏ ਹੈ ਅਕਾਲੀ ਦਲ ਨੇ। ਜਿੰਨੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਮੈਨੂੰ ਇੱਕ ਨਿਸ਼ਾਨੀ ਦੱਸ ਦਿਓ ਜੇ ਕੋਈ ਕਾਂਗਰਸ ਦੀ ਹੈ, ਝਾੜੂ ਵਾਲੇ ਦੀ ਹੈ, ਪਰ ਸਰਕਾਰਾਂ ਆਪਾਂ ਉਹਨਾਂ ਦੀ ਬਣਾ ਦਿੰਦੇ ਹਾਂ। ਕਿਤੇ ਕਿਤੇ ਦੁੱਖ ਲੱਗਦਾ ਹੈ ਕਿ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਕਰਤਾ, ਆਪਾਂ ਉਹਨਾਂ ਦੀ ਸਰਕਾਰਾਂ ਬਣਾਤੀਆਂ। ਇਹ ਤੋਂ ਮਾੜੀ ਸੋਚ ਕੀ ਹੋ ਸਕਦੀ ਹੈ?
ਹੁਣ ਆਹ ਦੇਖ ਲਓ ਕੇਜਰੀਵਾਲ ਹੈ। ਹੁਣ ਸਿਸੋਦੀਆ ਦਾ ਬਿਆਨ ਸੁਣਿਆ ਜਿਹੜਾ ਪਿੱਛੇ ਦਿੱਤਾ ਹੈ? ਪਤਾ ਕਿਸੇ ਨੂੰ ਕੀ ਦਿੱਤਾ ਜੀ? ਉਹਨੇ ਬਿਆਨ ਦਿੱਤਾ ਕਿ ਅਸੀਂ ਭਾਵੇਂ ਜੁੱਤੀ ਫੇਰਨੀ ਪਏ, ਭਾਵੇਂ ਡਾਂਗ ਫੇਰਨੀ ਪਏ, ਅਸੀਂ ਅਗਲੀ ਵੋਟਾਂ ਜਿੱਤਣੀਆਂ ਜਿੱਤਣੀਆਂ। ਝਾੜੂ ਵਾਲਿਆਂ ਦਾ ਬਿਆਨ ਹੈ। ਆਪਾਂ ਇੰਨੇ ਕਮਜ਼ੋਰ ਹੋ ਗਏ? ਹੁਣ ਕੇਜਰੀਵਾਲ ਹੈ, ਪਹਿਲੇ ਤਾਂ ਜਿੱਥੇ ਜਾਓ ਉਹਦੀ ਫੋਟੋ, ਕੋਈ ਸੜਕ ਦਾ ਉਦਘਾਟਨ ਵੀ ਹੈ ਤੇ ਕੇਜਰੀਵਾਲ ਆਪਣੇ ਆਪ ਆਉਂਦਾ ਹੈ। ਤੇ ਹੁਣ ਹੜ੍ਹ ਆਏ ਹੈ, ਕਿੱਥੇ ਹੈ ਕੇਜਰੀਵਾਲ? ਕਿੱਥੇ ਹੈ ਭਗਵੰਤ ਮਾਨ? ਕਿੱਥੇ ਹੈ ਸਿਸੋਡੀਆ? ਤੇ ਕੱਲ ਭਗਵੰਤ ਮਾਨ ਆ ਕੀ ਕਹਿੰਦਾ? ਕਹਿੰਦਾ ਜੀ ਮੈਂ ਹੁਣ ਜਿਹੜਾ ਤੁਸੀਂ ਮੈਨੂੰ ਜਿਤਾਇਆ ਵੋਟਾਂ ਕਰਕੇ, ਮੈਨੂੰ ਹੈਲੀਕਾਪਟਰ ਮਿਲਿਆ, ਹੁਣ ਮੈਂ ਹੜ੍ਹ ਹੜ੍ਹ ਜਿੱਥੇ ਆਏ ਆ ਉਹਨਾਂ ਦੀ ਮਦਦ ਵਾਸਤੇ ਮੈਂ ਹੈਲੀਕਾਪਟਰ ਦੇ ਰਿਹਾ। ਉਹਨੂੰ ਇਹ ਨਹੀਂ ਪਤਾ ਹੈਲੀਕਾਪਟਰ ਦਾ ਚਾਰ ਪਾਉਣਾ ਹੈ। ਲੋਕਾਂ ਨੂੰ ਡੀਜ਼ਲ ਚਾਹੀਦਾ, ਲੋਕਾਂ ਨੂੰ ਮੋਟਰਾਂ ਚਾਹੀਦੀਆਂ, ਲੋਕਾਂ ਨੂੰ ਪੰਪ ਚਾਹੀਦੇ ਆ, ਲੋਕਾਂ ਨੂੰ ਬੋਰੀਆਂ ਚਾਹੀਦੀਆਂ, ਜੇਸੀਬੀ ਚਾਹੀਦੀਆਂ, ਟਰੈਕਟਰ ਦੀ ਅੱਗੇ ਤੇਲ ਚਾਹੀਦਾ, ਉੱਥੇ ਰਾਸ਼ਨ ਚਾਹੀਦਾ, ਉੱਥੇ ਦਵਾਈਆਂ ਚਾਹੀਦੀਆਂ। ਨਹੀਂ, ਹੈਲੀਕਾਪਟਰ ਦੇ ਕੇ ਜਾ ਰਿਹਾ। ਜਿਹੜੇ ਬੰਦੇ ਨੂੰ ਐ ਨਹੀਂ ਪਤਾ ਕਿ ਲੋੜ ਕੀ ਹੈ, ਉਹ ਮੁੱਖ ਮੰਤਰੀ ਆਪਣਾ। ਵੱਡੇ ਬਾਦਲ ਸਾਹਿਬ, ਬਾਬੂ ਬਾਦਲ ਸਾਹਿਬ ਵੀਹ ਸਾਲ ਕਿਉਂ ਬਣੇ? ਤੁਹਾਨੂੰ ਵਿਸ਼ਵਾਸ ਸੀ, ਤੁਹਾਨੂੰ ਪਤਾ ਸੀ ਕਿ ਉਹ ਜ਼ਮੀਨ ਨਾਲ ਜੁੜੇ, ਜੋ ਕਹਿਣਗੇ ਉਹ ਕਰਦੇ ਸੀ। ਆਪਣੇ ਸਮੇਂ 'ਚ ਅਸੀਂ ਚਾਰ ਮਹੀਨੇ ਪਹਿਲੇ ਹੀ ਤਿਆਰੀ ਕਰ ਲੈਂਦੇ ਸੀ ਹੜ੍ਹਾਂ ਦੀ, ਪਹਿਲੇ ਹੀ ਬੰਦ ਪੱਕੇ ਕਰ ਲੈਂਦੇ ਸੀ, ਜੇਸੀਬੀ ਲਾ ਕੇ ਸਰਕਾਰ ਲੱਗ ਜਾਂਦੀ ਸੀ ਤੇ ਮੌਸਮ ਜਿੰਨਾ ਮਰਜ਼ੀ ਮਾੜਾ ਹੋਏ ਤੇ ਅਸੀਂ ਪਾਣੀ ਕੱਢ ਦਿੰਦੇ ਹੁੰਦੇ ਸੀ। ਆਹ ਤਾਂ ਨਲਾਇਕ ਹੈ, ਇਹਨੂੰ ਪਤਾ ਹੀ ਨਹੀਂ। ਮੈਂ ਅਫਸਰਾਂ ਨੂੰ ਪੁੱਛਿਆ, ਕਹਿੰਦਾ ਚਾਰ ਸਾਲ ਹੋ ਗਏ ਇੱਕ ਮੀਟਿੰਗ ਨਹੀਂ ਕੀਤੀ, ਇੱਕ ਬੰਦ ਸਾਫ਼ ਨਹੀਂ ਕੀਤਾ, ਇੱਕ ਬੰਦ ਪੱਕਾ ਨਹੀਂ ਕੀਤਾ। ਇਹਨਾਂ ਨੇ ਚਾਰ ਸਾਲਾਂ 'ਚ ਨੁਕਸਾਨ ਦੇਖੋ ਕਿੰਨਾ ਹੋ ਗਿਆ। ਆ ਗਰੀਬ ਜਨਤਾ ਬੈਠੀ ਹੈ। ਆਟਾ ਦਾਲ ਨੀਲੇ ਕਾਰਡ ਦੀ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਉਹ ਬੰਦ ਕਰਤੀ ਹੈ। ਹੁਣ ਜਿਹੜੀ ਕਣਕ ਆ ਰਹੀ ਹੈ ਉਹ ਵੀ ਸੈਂਟਰ ਦੀ ਆ ਰਹੀ ਹੈ ਇੱਕ ਸਾਲ ਵਾਸਤੇ, ਇਹਨਾਂ ਨੇ ਤਾਂ ਆਟਾ ਦਾਲ ਬੰਦ ਕਰਤਾ। ਆ ਸ਼ਗਨ ਸਕੀਮ ਬੰਦ ਕਰ ਦਿੱਤੀ ਹੈ। ਆ ਜਿਹੜੇ ਤੁਸੀਂ ਲੜਕੀਆਂ ਨੂੰ ਸਕਾਲਰਸ਼ਿਪ ਆਪਾਂ ਦਿੰਦੇ ਸੀ, ਸਾਈਕਲ ਦਿੰਦੇ ਸੀ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ, ਸਾਰਾ ਹੀ ਬੰਦ ਹੈ। ਜੇ ਪੰਜਾਬ ਨੂੰ ਬਚਾਉਣਾ, ਜੇ ਕਿਸਾਨੀ ਨੂੰ ਬਚਾਉਣਾ, ਜੇ ਆਪਣੇ ਗਰੀਬ ਜਨਤਾ ਨੇ ਬਚਣਾ ਹੈ, ਆਪਣੇ ਕੋਲੇ ਹੁਣ ਤਜਰਬੇ ਕਰਨ ਦਾ ਸਮਾਂ ਨਹੀਂ ਹੈ। ਅਕਾਲੀ ਦਲ ਲਿਆਓ, ਆਪਣੀ ਆਪਣੀ ਪੰਜਾਬ ਦੀ ਪਾਰਟੀ, ਆਪਣੀ ਕੌਮ ਦੀ ਜਥੇਬੰਦੀ, ਤਾਂ ਬਚਾਂਗੇ। ਜੇ ਹੁਣ ਵੀ ਕਿਸੇ ਗੱਲਾਂ ਚ ਆ ਗਏ, ਲਾਰਿਆਂ ਚ ਆ ਗਏ, ਆ ਜੀ ਅੱਜ ਝਾੜੂ ਵਾਲੇ ਨੂੰ ਪਾ ਦਿਓ, ਇਹਨਾਂ ਦੀ ਸਰਕਾਰ ਹੈ। ਆ ਚਾਰ ਸਾਲ ਸਰਕਾਰ ਨੇ ਆਪਾਂ ਨੂੰ ਕੋਈ ਅੰਬ ਦਿੱਤੇ? ਚਾਰ ਸਾਲ ਹੋ ਗਏ ਹੁਣ ਸਰਕਾਰ ਬਣੀ ਨੂੰ, ਡੱਕਾ ਨਹੀਂ ਤੋੜਿਆ। ਜੇ ਤੁਸੀਂ ਪੰਜਾਬ ਨੂੰ ਬਚਾਉਣਾ, ਤਰਨ ਤਾਰਨ ਵਾਲੇ ਤੁਸੀਂ ਬਚਾ ਸਕਦੇ ਹੋ। ਤੁਸੀਂ ਇਸ ਬਾਈ ਇਲੈਕਸ਼ਨ ਵਿੱਚ ਅਕਾਲੀ ਦਲ ਨੂੰ ਤਗੜਾ ਕਰ ਦਿਓ, ਅਕਾਲੀ ਦਲ ਨੂੰ ਜਿਤਾ ਦਿਓ। ਐਡਾ ਤੂਫਾਨ ਇੱਥੇ ਖੜਾ ਕਰਾਂਗੇ ਜਿਹੜਾ ਆ ਜਾਲੇ ਦਿੱਲੀ ਵਾਲੀ ਪਾੜੀਆਂ ਨੂੰ ਭਜਾ ਦਾਂਗੇ, ਤਾਂ ਬਚਾਂਗੇ ਆਪਾਂ।